ਇਹਨਾਂ CCTV ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ ਤਾਂ ਇਸ ਮੁੰਡੇ ਨੂੰ ਪਹਿਚਾਨਣ ਵਾਲੇ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਵੀ ਦਿੱਤਾ ਜਾਵੇਗਾ। ਦਰਅਸਲ ਦੇਖ ਸਕਦੇ ਹੋ ਕਿ ਕਿੰਜ ਦੱਬੇ ਪੈਰੀ ਇਹ ਸ਼ਾਤਿਰ ਮੁੰਡਾ ਸੁਨਿਆਰੇ ਦੀ ਦੁਕਾਨ ਦੇ ਅੰਦਰ ਵੜਦਾ ਹੈ, ਜਿਸਨੇ ਲਾਈਨਾਂ ਵਾਲੀ ਜਿਹੜੀ ਆ ਟੀ-ਸ਼ਰਟ ਪਾਈ ਹੋਈ ਹੈ, ਜਿਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਕਿਸੇ ਨੂੰ ਖਬਰ ਤੱਕ ਨਹੀਂ ਲੱਗੀ। ਜਦੋਂ CCTV ਤਸਵੀਰਾਂ ਚੈੱਕ ਕੀਤੀਆਂ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਾਂ ਦੱਸ ਦਈਏ ਕਿ ਮਸ਼ਹੂਰ ਬਾਬੂ ਰਾਮ ਸਰਾਫ ਐਂਡ ਸਨ ਅਪਰਾ ਵਿਖੇ ਮੋਟਰਸਾਈਕਲ ਤੇ ਆਏ ਮੁੰਡੇ ਵੱਲੋਂ ਉਸ ਦੀ ਦੁਕਾਨ ਦੇ ਅੰਦਰ ਵੜ ਕੇ ਸੋਨੇ ਦੀ ਮੁੰਦਰੀ ਚੋਰੀ ਕਰ ਲਈ। ਤਾਂ CCTV ਤਸਵੀਰਾਂ ਦੇ ਵਿੱਚ ਸਭ ਕੁਝ ਕੈਦ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੁੰਡੇ ਵੱਲੋਂ ਸੋਨੇ ਦੀ ਮੁੰਦਰੀ ਖਿਸਕਾ ਲਈ ਗਈ, ਤਾਂ ਚੋਰੀ ਕਰਕੇ ਜੇਬ ਦੇ ਵਿੱਚ ਪਾਈ। ਤਾਂ ਦੁਕਾਨਦਾਰ ਵੱਲੋਂ ਇਸ ਸੰਬੰਧ ਵਿੱਚ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ। ਤਾਂ ਇਸ ਮੁੰਡੇ ਦਾ ਪਤਾ ਦੱਸਣ ਵਾਲੇ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ, ਇਹ ਵੀ ਗੱਲ ਜਿਹੜੀ ਆ ਆਖੀ ਗਈ ਹੈ। ਇਹਨਾਂ CCTV ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ ਤਾਂ ਇਸ ਮੁੰਡੇ ਨੂੰ ਪਹਿਚਾਨਣ ਵਾਲੇ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਵੀ ਦਿੱਤਾ ਜਾਵੇਗਾ। ਦਰਅਸਲ ਦੇਖ ਸਕਦੇ ਹੋ ਕਿ ਕਿੰਜ ਦੱਬੇ ਪੈਰੀ ਇਹ ਸ਼ਾਤਿਰ ਮੁੰਡਾ ਸੁਨਿਆਰੇ ਦੀ ਦੁਕਾਨ ਦੇ ਅੰਦਰ ਵੜਦਾ ਹੈ, ਜਿਸਨੇ ਲਾਈਨਾਂ ਵਾਲੀ ਜਿਹੜੀ ਆ ਟੀ-ਸ਼ਰਟ ਪਾਈ ਹੋਈ ਹੈ, ਜਿਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਕਿਸੇ ਨੂੰ ਖਬਰ ਤੱਕ ਨਹੀਂ ਲੱਗੀ। ਜਦੋਂ CCTV ਤਸਵੀਰਾਂ ਚੈੱਕ ਕੀਤੀਆਂ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਾਂ ਦੱਸ ਦਈਏ ਕਿ ਮਸ਼ਹੂਰ ਬਾਬੂ ਰਾਮ ਸਰਾਫ ਐਂਡ ਸਨ ਅਪਰਾ ਵਿਖੇ ਮੋਟਰਸਾਈਕਲ ਤੇ ਆਏ ਮੁੰਡੇ ਵੱਲੋਂ ਉਸ ਦੀ ਦੁਕਾਨ ਦੇ ਅੰਦਰ ਵੜ ਕੇ ਸੋਨੇ ਦੀ ਮੁੰਦਰੀ ਚੋਰੀ ਕਰ ਲਈ। ਤਾਂ CCTV ਤਸਵੀਰਾਂ ਦੇ ਵਿੱਚ ਸਭ ਕੁਝ ਕੈਦ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੁੰਡੇ ਵੱਲੋਂ ਸੋਨੇ ਦੀ ਮੁੰਦਰੀ ਖਿਸਕਾ ਲਈ ਗਈ, ਤਾਂ ਚੋਰੀ ਕਰਕੇ ਜੇਬ ਦੇ ਵਿੱਚ ਪਾਈ। ਤਾਂ ਦੁਕਾਨਦਾਰ ਵੱਲੋਂ ਇਸ ਸੰਬੰਧ ਵਿੱਚ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ। ਤਾਂ ਇਸ ਮੁੰਡੇ ਦਾ ਪਤਾ ਦੱਸਣ ਵਾਲੇ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ, ਇਹ ਵੀ ਗੱਲ ਜਿਹੜੀ ਆ ਆਖੀ ਗਈ ਹੈ।
ਜੀ ਸਰ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਅ, ਇਤਲਾਹ ਮਿਲੀ ਸੀਗੀ। ਅਸੀਂ ਅ, ਜਿਹੜੀ ਆ ਉਹ CCTV Footage ਵੀ ਦੇਖੀ ਆ, ਉਹਦੇ ਵਿੱਚ ਇੱਕ ਅ, ਵਿਅਕਤੀ ਦਿਖਾਈ ਦਿੰਦਾ ਜਿਹੜਾ ਅ, ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV Footage ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ, ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਸਰ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਅ, ਇਤਲਾਹ ਮਿਲੀ ਸੀਗੀ। ਅਸੀਂ ਅ, ਜਿਹੜੀ ਆ ਉਹ CCTV Footage ਵੀ ਦੇਖੀ ਆ, ਉਹਦੇ ਵਿੱਚ ਇੱਕ ਅ, ਵਿਅਕਤੀ ਦਿਖਾਈ ਦਿੰਦਾ ਜਿਹੜਾ ਅ, ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV Footage ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ, ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।